ਮਨੀਸ਼ ਸਿਸੋਦੀਆ ਅਸਲ 'ਚ ਪਤਾ ਕੀ ਹੈ?
ਹਾਂਜੀ।
ਇਹ ਐਡਾ ਪੋਲੀਟੀਸ਼ੀਅਨ ਵਧੀਆ ਹੈ ਹੀ ਨਹੀਂ।
ਹੂੰ।
ਇਹਨੂੰ ਪਤਾ ਹੀ ਨਹੀਂ ਮੈਂ ਬੋਲ ਕੀ ਰਿਹਾ, ਇਹਦਾ ਸਾਈਡ ਇਫੈਕਟ ਕੀ ਹੋਊ।
ਹੂੰ।
ਇਹ ਬੰਦੇ ਦੀ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਬਹੁਤ ਦਸ ਸਾਲ ਤੋਂ ਜੁੜਿਆ ਹਾਂ।
ਹੂੰ ਹੂੰ।
ਦੋ ਹਜ਼ਾਰ ਸਤਾਰਾਂ 'ਚ ਸਾਡਾ ਐਡੀ ਹਵਾ ਚੱਲੀ ਸੀ ਕਹਿੰਦੇ ਵੀ ਸੌ ਸੀਟਾਂ ਆਉਂਗੀਆਂ, ਹਰੇਕ ਹੀ ਕਹਿੰਦਾ ਸੀ ਵੀ ਹਾਂ ਆਉਂਗੀਆਂ ਬਈ।
ਜੀ। ਹੂੰ ਹੂੰ।
ਹਨੇਰੀ ਹੀ ਚੱਲੀ ਵੀ ਸੀ, ਹਲੇ ਬਾਈ ਚ ਇੰਨੀ ਹਨੇਰੀ ਨਹੀਂ ਸੀ, ਉਦੋਂ ਹਨੇਰੀ ਬਹੁਤ ਚੱਲੀ ਸੀ।
ਜੀ ਜੀ।
ਉਦੋਂ ਇਹਨਾਂ ਨੇ ਕੀ ਕੀਤਾ ਹੈ, ਦੁਰਗੇਸ਼ ਪਾਠਕ ਇੱਕ ਸੀਗਾ ਇਹਨਾਂ ਦਾ।
ਹਾਂਜੀ ਹਾਂਜੀ।
ਉਹ ਇਹ ਲੋਕਾਂ ਨੇ ਪਤਾ ਨਹੀਂ ਕਿਹਦੇ ਨਾਲ ਗਿੱਟ ਮਿੱਟ ਕਰੀ ਵੀ ਜੇ ਛੋਟੇਪੁਰ ਰਹਿ ਗਿਆ ਫਿਰ ਇਹਨਾਂ ਸਾਡੀ ਚੱਲਣ ਨਹੀਂ ਦੇਣੀ, ਕਿਉਂਕਿ ਉਹ ਛੋਟੇਪੁਰ ਥੋੜਾ ਜਿਹਾ ਅਸੂਲੀ ਬੰਦਾ ਸੀਗਾ ਵੀ ਇਹਨੂੰ ਕੱਢੋ ਪਰੇ, ਜੇ ਮੁੱਖ ਮੰਤਰੀ ਬਣ ਗਿਆ ਸਾਨੂੰ ਅੱਗੇ ਤੰਗ ਕਰੂਗਾ।
ਹੂੰ।
ਇਹਨਾਂ ਨੇ ਸਾਜ਼ਿਸ਼ ਕਰਕੇ ਉਹ ਬੰਦਾ ਕੱਢਿਆ ਕੱਢਿਆ ਤੇ ਬਲੌਂਗੀ ਰੈਲੀ 'ਚ ਸਿਸੋਦੀਆ ਆਇਆ, ਇਹਨੂੰ ਸਵਾਲ ਕਰਿਆ ਵੀ ਛੋਟੇਪੁਰ ਕੋ ਤਾਂ ਆਪਨੇ ਨਿਕਾਲ ਦਿਆ, ਵੀ ਮੁੱਖ ਮੰਤਰੀ ਕੌਣ ਹੋਗਾ?
ਹੂੰ।
ਇਹ ਉਦੋਂ ਪਤਾ ਬੰਦਾ ਕਿਆ ਸਟੇਟਮੈਂਟ ਦਿੰਦਾ, ਆਪ ਕਹਿੰਦਾ ਕੇਜਰੀਵਾਲ ਕੋ ਮੁੱਖ ਮੰਤਰੀ ਸਮਝੀਏ।
ਅੱਛਾ।
ਦੇਖੋ
ਜੀ।
ਅਸੀਂ ਤਾਂ ਉਦੋਂ ਕਹਿੰਦੇ ਮੈਂ ਗਏ ਆਪਾਂ ਸੌ ਸੀਟ ਆਉਂਦੀ ਆਉਂਦੀ ਵੀਹ ਤੇ ਰਹਿ ਗਈਆਂ ਇਹ ਸਿਸੋਦੀਏ ਦੇ ਬਿਆਨ ਤੋਂ।
ਹੂੰ।